ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਖਾੜਕੂਵਾਦ ਦਾ ਦੌਰ ਪੰਜਾਬ ਦੇ ਵਿੱਚ ਉੱਨੀ ਸੌ ਅੱਸੀ ਤੇ ਨੱਬੇ ਦੇ ਦਸ਼ਕ ਵਿੱਚ ਪੰਜਾਬ ਨੇ ਇਹ ਦੌਰ ਝੱਲਿਆ। ਬਹੁਤ ਡੂੰਘੇ ਜ਼ਖਮ, ਬਹੁਤ ਨੁਕਸਾਨ ਪੰਜਾਬ ਨੇ ਆਪਣੇ ਪਿੰਡੇ ਤੇ ਸਹੇ ਹਨ। ਹਜ਼ਾਰਾਂ ਮੌਤਾਂ ਹੋਈਆਂ, ਘਰਾਂ ਦੇ ਘਰ ਉੱਜੜ ਗਏ, ਇਨਸਾਨੀਅਤ ਤੇ ਵੀ ਦਾਗ ਲੱਗੇ, ਲੇਕਿਨ ਵਕਤ ਨੇ ਇਸ ਦੁਖਾਂਤ ਤੋਂ ਉੱਭਰ ਕੇ ਫੇਰ ਅੱਗੇ ਵਧਣ ਦਾ ਰਾਹ ਦਿਖਾਇਆ। ਹੁਣ ਵੀ ਕੁਝ ਘਟਨਾਵਾਂ ਦੁਬਾਰਾ ਤੋਂ ਹੋ ਰਹੀਆਂ ਹਨ, ਜੋ ਕਿ ਅਚਾਨਕ ਹੀ ਬਿਨਾਂ ਕਿਸੇ ਠੋਸ ਵਜ੍ਹਾ ਤੇ ਇੱਕ ਵਾਰ ਫੇਰ ਇੱਕ ਫਿਕਰ, ਇੱਕ ਤੌਖਲਾ ਪੰਜਾਬ ਦੇ ਲੋਕਾਂ ਦੇ ਵਿੱਚ ਪੈਦਾ ਕਰਨ ਦਾ ਕੰਮ ਕਰ ਰਹੀਆਂ ਹਨ। ਸੂਬੇ ਦੇ ਲੋਕਾਂ ਵਿੱਚ ਪਹਿਲਾਂ ਜੋ ਕੁਝ ਵੀ ਹੋਇਆ, ਉਸ ਦੇ ਵਿੱਚ ਸਿਆਸਤ ਨੇ ਇੱਕ ਬਹੁਤ ਵੱਡਾ ਰੋਲ ਨਿਭਾਇਆ, ਇਹ ਸਭ ਨੂੰ ਪਤਾ ਹੈ। ਤੇ ਹੁਣ ਵੀ ਇਹੀ ਸਵਾਲ ਖੜ੍ਹਾ ਹੋ ਰਿਹਾ ਹੈ ਕਿ ਜੋ ਘਟਨਾਵਾਂ ਹੁਣ ਘਟ ਰਹੀਆਂ ਹਨ, ਕੀ ਉਹਨਾਂ ਦੇ ਪਿੱਛੇ ਵੀ ਸਿਆਸਤ ਹੀ ਕੰਮ ਕਰ ਰਹੀ ਹੈ? ਇਹ ਸਵਾਲ ਸਾਰਿਆਂ ਦੇ ਦਿਮਾਗ ਵਿੱਚ ਹੈ। ਪਿਛਲੇ ਇੱਕੀ ਦਿਨਾਂ ਦੇ ਵਿੱਚ ਪੰਜ ਅਜਿਹੀਆਂ ਘਟਨਾਵਾਂ ਹੋਈਆਂ ਹਨ ਜਦੋਂ ਕਿ ਪੁਲਿਸ ਥਾਣਿਆਂ ਦੇ ਉੱਪਰ ਗਰਨੇਡ ਸੁੱਟੇ ਗਏ ਹਨ ਜਾਂ ਕੋਈ ਧਮਾਕਾ ਕੀਤਾ ਗਿਆ ਹੈ। ਇਹ ਵੀ ਰੱਬ ਦਾ ਸ਼ੁਕਰ ਹੈ ਕਿ ਕੋਈ ਬਹੁਤ ਵੱਡਾ ਨੁਕਸਾਨ ਨਹੀਂ ਹੋਇਆ, ਕਿਸੇ ਵੀ ਬੰਦੇ ਦੀ ਜਾਨ ਨਹੀਂ ਗਈ, ਕੋਈ ਜਾਨੀ ਤੇ ਮਾਲੀ ਵੱਡਾ ਨੁਕਸਾਨ ਇਹਨਾਂ ਧਮਾਕਿਆਂ ਦੇ ਨਾਲ ਨਹੀਂ ਹੋਇਆ, ਕਿਉਂਕਿ ਸ਼ਾਇਦ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਗਰਨੇਡ ਫਟੇ ਹੀ ਨਹੀਂ ਜਾਂ ਉਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਫਾਲਟ ਸੀ, ਕੋਈ ਨੁਕਸ ਪੈ ਗਿਆ ਜਿਸ ਦੇ ਨਾਲ ਧਮਾਕਾ ਨਹੀਂ ਹੋਇਆ, ਗਰਨੇਡ ਫਟੇ ਨਹੀਂ। ਜਿਹੜਾ ਸਭ ਤੋਂ ਤਾਜ਼ਾ ਵਾਕਿਆ ਹੋਇਆ ਹੈ, ਸ਼ੁੱਕਰਵਾਰ ਨੂੰ ਘਣੀਆਂ ਕੇ ਬਾਂਗਰ ਥਾਣਾ ਦੇ ਮੁੱਖ ਗੇਟ ਦੇ ਵਿੱਚ ਇੱਕ ਗਰਨੇਡ ਸੁੱਟਿਆ ਗਿਆ ਸੀ, ਪਰ ਬਚਾਅ ਰਿਹਾ, ਗਰਨੇਡ ਫਟਿਆ ਨਹੀਂ। ਬਟਾਲਾ ਦੇ ਇਸ ਥਾਣੇ ਦੇ ਵਿੱਚ ਜੋ ਹਮਲਾ ਹੋਇਆ, ਕਿਹਾ ਜਾਂਦਾ ਹੈ ਕਿ ਦੋ ਮੋਟਰਸਾਈਕਲ ਸਵਾਰਾਂ ਨੇ ਇਸ ਕਾਰੇ ਦੇ ਅੰਜਾਮ ਦਿੱਤਾ। ਐਸਐਸਪੀ ਸੁਹੇਲ ਕਾਸਿਮ ਮੀਰ ਉਹ ਵੀ ਘਟਨਾ ਸਥਾਨ ਤੇ ਗਏ, ਜਾਇਜ਼ਾ ਲਿਆ ਉਹਨਾਂ ਨੇ, ਲੇਕਿਨ ਕੋਈ ਵੀ ਬਿਆਨ ਨਹੀਂ ਦਿੱਤਾ ਕਿ ਕੀ ਹੋਇਆ, ਕਿਸਨੇ ਕੀਤਾ। ਲੇਕਿਨ ਖਬਰਾਂ ਨਿਕਲ ਕੇ ਆ ਰਹੀਆਂ ਸੀ ਕਿ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਇਹ ਗਰਨੇਡ ਸੁੱਟ ਕੇ ਉੱਥੋਂ ਭੱਜੇ ਨੇ। ਪਤਾ ਉਦੋਂ ਲੱਗਿਆ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਬੱਬਰ ਖਾਲਸਾ ਇੰਟਰਨੈਸ਼ਨਲ ਦੀ ਆਰਗੇਨਾਈਜੇਸ਼ਨ ਦੇ ਨਾਮ ਦੇ ਉੱਪਰ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਗਈ। ਯੂ ਐਸ ਬੇਸਡ, ਅਮਰੀਕਾ ਦੇ ਵਿੱਚ ਬੇਸਡ ਹਰਪ੍ਰੀਤ ਸਿੰਘ ਉਰਫ ਹੈਪੀ ਪਸੀਆ ਤੇ ਗੋਪੀ ਨਵਾਂ ਸ਼ਹਿਰੀਆ, ਉਹਨਾਂ ਨੇ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਤੇ ਇਹ ਵੀ ਧਮਕੀ ਦਿੱਤੀ ਕਿ ਛੇ ਵਜੇ ਤੋਂ ਬਾਅਦ ਜੋ ਪੁਲਿਸ ਨਾਕੇ ਲੱਗੇ ਹੁੰਦੇ ਹਨ, ਉਹਨਾਂ ਦੇ ਉੱਪਰ ਵੀ ਹੋਰ ਹਮਲੇ ਕੀਤੇ ਜਾਣਗੇ। ਇਸ ਤੋਂ ਪਹਿਲਾਂ ਵੀ ਹੈਪੀ ਪਾਸ਼ੀਆ ਦਾ ਨਾਮ ਕਈ ਵਾਰ ਜਿੰਨੀਆਂ ਵੀ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ, ਉਹਨਾਂ ਵਿੱਚ ਨਾਮ ਉਛਲ ਕੇ ਸਾਹਮਣੇ ਆਉਂਦਾ ਹੈ। ਪਿੱਛੇ ਜਿਹੇ ਇਹ ਵੀ ਖਬਰਾਂ ਸੁਣਨ ਨੂੰ ਮਿਲੀਆਂ ਸੀ ਕਿ ਹੈਪੀ ਪਸ਼ੀਆ ਦੀ ਮਾਤਾ ਤੇ ਉਸ ਦੀ ਭੈਣ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਹੈ। ਕਿਸੇ ਕੇਸ ਦੇ ਸਬੰਧ ਦੇ ਵਿੱਚ ਹੀ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਸੀ ਜਾਂ ਉਹ ਹਜੇ ਵੀ ਹਿਰਾਸਤ ਵਿੱਚ ਹਨ, ਇਹ ਹਜੇ ਇੰਨਾ ਸਾਫ਼ ਨਹੀਂ ਹੋਇਆ। ਲੇਕਿਨ ਸ਼ੁੱਕਰਵਾਰ ਨੂੰ ਹੀ ਪੰਜਾਬ ਪੁਲਿਸ ਨੇ ਨਵੰਬਰ ਤੇਈ ਨੂੰ ਅਜਨਾਲਾ ਥਾਣੇ ਦੇ ਬਾਹਰ ਜੋ ਆਈਈਡੀ ਪਲਾਂਟ ਕੀਤੀ ਗਈ ਸੀ, ਉਸ ਦੇ ਮੁੱਖ ਦੋਸ਼ੀਆਂ ਨੂੰ ਫੜਨ ਦਾ ਦਾਅਵਾ ਕੀਤਾ ਗਿਆ। ਇਹਨਾਂ ਦੋਸ਼ੀਆਂ ਦੇ ਵਿੱਚੋਂ ਇੱਕ ਜੰਡਿਆਲਾ ਗੁਰੂ ਦਾ ਜਸ਼ਨਦੀਪ ਸਿੰਘ ਉਰਫ ਡੈਨੀ ਸੀ ਤੇ ਨਾਲ ਉਸ ਦਾ ਸਾਥੀ ਸਤਾਰਾਂ ਸਾਲ ਦਾ ਇੱਕ ਨਾਬਾਲਿਗ ਹੈ, ਜਿਸ ਦਾ ਨਾਮ ਨਾਬਾਲਿਗ ਹੋਣ ਕਰਕੇ ਦੱਸਿਆ ਨਹੀਂ ਜਾ ਰਿਹਾ, ਲੇਕਿਨ ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਡੀਜੀਪੀ ਗੋਰਵ ਯਾਦਵ ਵੱਲੋਂ ਇਹ ਕਿਹਾ ਗਿਆ ਕਿ ਬੱਬਰ ਖਾਲਸਾ ਪਾਕਿਸਤਾਨ ਦੀ ਆਈਐਸਆਈ ਨਾਲ ਮਿਲ ਕੇ ਕੰਮ ਕਰ ਰਿਹਾ ਹੈ। ਹੈਪੀ ਪਾਸ਼ੀਆ ਦੇ ਨਾਲ-ਨਾਲ ਜਰਮਨੀ ਦੇ ਵਿੱਚ ਬੈਠੇ ਇੱਕ ਜੀਵਨ ਫੌਜੀ ਤੇ ਪਾਕਿਸਤਾਨ ਵਿੱਚ ਬੈਠੇ ਹਰਿੰਦਰ ਸਿੰਘ ਰਿੰਦਾਂ ਨੂੰ ਇਸ ਸਾਜ਼ਿਸ਼ ਦਾ ਮਾਸਟਰਮਾਈਂਡ ਦੱਸਿਆ ਗਿਆ। ਏਆਈਜੀ ਐਸਐਸਓਸੀ, ਜਿਹੜੀ ਕਿ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਇਹਨੂੰ ਕਿਹਾ ਜਾਂਦਾ ਹੈ, ਐਸਐਸਓਸੀ ਅੰਮ੍ਰਿਤਸਰ ਦੇ ਏਆਈਜੀ ਸੁਖਵਿੰਦਰ ਸਿੰਘ ਮਾਨ ਨੇ ਪੂਰੇ ਆਪਰੇਸ਼ਨ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਖੁਫੀਆ ਜਾਣਕਾਰੀ ਮਿਲੀ ਹੈ ਕਿ ਰਿੰਦਾ, ਹੈਪੀ ਪਸ਼ੀਆ ਤੇ ਇੱਕ ਗੁਰਦੇਵ ਜੱਸਲ, ਇਹਨਾਂ ਨੇ ਆਪਣੇ ਸਾਥੀਆਂ ਨੂੰ ਸਰਗਰਮ ਕੀਤਾ ਹੈ, ਉਹਨਾਂ ਨੂੰ ਲਾਮਬੰਦ ਕੀਤਾ ਹੈ ਕਿ ਗੁਰਦਾਸਪੁਰ, ਬਟਾਲਾ ਤੇ ਅੰਮ੍ਰਿਤਸਰ ਦੇ ਆਲੇ ਦੁਆਲੇ ਵੱਡੇ ਵੱਡੇ ਵਾਕੇ ਕੀਤੇ ਜਾਣ, ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਵੇ। ਇਹਨਾਂ ਸਰਕਾਰੀ ਅਦਾਰਿਆਂ ਨੂੰ ਟਾਰਗੇਟ ਕਰਨ ਲਈ, ਉਹਨਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਕਿਹਾ ਗਿਆ ਹੈ ਤੇ ਉਸ ਕੰਮ ਦੇ ਲਈ ਹਥਿਆਰਾਂ ਤੇ ਐਕਸਪਲੋਸਿਵਸ ਦਾ ਇੰਤਜ਼ਾਮ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਕਰ ਲਿਆ ਗਿਆ ਹੈ। ਇਹ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ। ਇਸ ਦਾ ਮਤਲਬ ਇਹ ਨਿਕਲਦਾ ਹੈ ਕਿ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਸਾਹਮਣੇ ਆ ਸਕਦੀਆਂ ਨੇ, ਹੋਰ ਇਸ ਤਰ੍ਹਾਂ ਦੇ ਧਮਾਕੇ, ਗਰਨੇਡ ਸਿੱਟਣ ਦੇ ਜਾਂ ਹੋਰ ਕੋਈ ਹਮਲੇ ਦਾ ਸਰਕਾਰੀ ਅਦਾਰਿਆਂ ਉੱਤੇ, ਖਾਸ ਕਰ ਪੁਲਿਸ ਸਟੇਸ਼ਨਸ ਦੇ ਉੱਤੇ ਘਟਨਾਵਾਂ ਇਹ ਹੋ ਸਕਦੀਆਂ ਨੇ, ਜੇ ਇੰਨੇ ਵੱਡੇ ਮਾਤਰਾ ਦੇ ਵਿੱਚ ਹਥਿਆਰ ਤੇ ਐਕਸਪਲੋਸਿਵ ਜਮ੍ਹਾਂ ਕਰ ਲਏ ਗਏ ਨੇ, ਜੋ ਕਿ ਪੁਲਿਸ ਦਾਅਵਾ ਕਰ ਰਹੀ ਹੈ। ਸ਼ੁੱਕਰਵਾਰ ਤੋਂ ਬਾਅਦ ਸ਼ਨੀਵਾਰ ਨੂੰ ਪੰਜਾਬ ਪੁਲਿਸ ਨੇ ਇੱਕ ਹੋਰ ਹਮਲਾ, ਜੋ ਕਿ ਨਵਾਂ ਸ਼ਹਿਰ ਦੇ ਆਸਰੋਂ ਥਾਣੇ ਦੇ ਵਿੱਚ ਹੋਇਆ ਸੀ, ਉਸ ਨੂੰ ਹੱਲ ਕਰਨ ਦਾ ਵੀ ਦਾਅਵਾ ਕੀਤਾ ਤੇ ਖਾਲਿਸਤਾਨ ਜ਼ਿੰਦਾਬਾਦ ਫੋਰਸ ਕੇ ਜ਼ੈਡ ਐਫ ਇਸ ਦੇ ਤਿੰਨ ਬੰਦਿਆਂ ਨੂੰ ਫੜ ਕੇ ਇੱਕ ਟੈਰਰ ਮੋਡਿਊਲ ਨੂੰ ਬਸਟ ਕਰਨ ਦਾ ਜਿਹੜਾ ਦਾਅਵਾ ਹੈ ਉਹ ਵੀ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ। ਡੀਜੀਪੀ ਗੋਰਵ ਯਾਦਵ ਨੇ ਵੀ ਉਸ ਟਾਈਮ ਇਹ ਜਾਣਕਾਰੀ ਦਿੱਤੀ ਕਿ ਮੁਹੱਲਾ ਕਾਜ਼ੀਆਂ ਦੇ ਯੁਗਪ੍ਰੀਤ ਸਿੰਘ ਉਰਫ ਯੁਵੀ, ਮੁਹੱਲਾ ਜੁਗਤਿਆਂ ਦਾ ਜਸਕਰਨ ਸਿੰਘ ਉਰਫ ਸ਼ਾਹ ਤੇ ਰਾਹੋਂ ਦੇ ਦੁਗਾਲਾ ਮੁਹੱਲੇ ਦਾ ਹਰਜੋਤ ਸਿੰਘ ਉਰਫ ਜੋਤ, ਇਹਨਾਂ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਨਾਂ ਕੋਲੋਂ ਦੋ ਹਥਿਆਰ ਵੀ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਰਿਵਾਲਵਰ ਸੀ ਤੇ ਇੱਕ ਦੇਸੀ ਕੱਟਾ ਤੇ ਨਾਲ ਛੇ ਜ਼ਿੰਦਾ ਕਾਰਤੂਸ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ ਨੇ। ਇਹਨਾਂ ਤਿੰਨਾਂ ਲੋਕਾਂ ਨੂੰ ਪਿਛਲੇ ਛੇ ਮਹੀਨੇ ਦੇ ਵਿੱਚ ਵਿਦੇਸ਼ਾਂ ਤੋਂ ਸਾਢੇ ਚਾਰ ਲੱਖ ਰੁਪਏ ਜਿਹੜੇ ਨੇ ਉਹ ਵੀ ਟਰਾਂਸਫਰ ਕੀਤੇ ਗਏ ਨੇ ਤਾਂ ਕਿ ਉਹ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਅੰਜਾਮ ਦੇ ਸਕਣ। ਪੈਸਾ ਬਾਹਰੋਂ ਇਹਨਾਂ ਦੇ ਖਾਤਿਆਂ ਦੇ ਵਿੱਚ ਟਰਾਂਸਫਰ ਕੀਤਾ ਗਿਆ ਹੈ। ਜਾਂਚ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਲੰਧਰ ਦੇ ਜੀਟੀ ਰੋਡ ਤੇ ਇੱਕ ਲੋਕੇਸ਼ਨ ਸੀ, ਸੀਕ੍ਰੇਟ ਲੋਕੇਸ਼ਨ, ਉਸ ਤੋਂ ਇਹਨਾਂ ਦੋਸ਼ੀਆਂ ਨੇ ਅਠਾਈ ਨਵੰਬਰ ਨੂੰ ਇੱਕ ਗਰਨੇਡ ਜਿਹੜਾ ਹੈ ਉਸ ਨੂੰ ਡੈੱਡ ਲੈਟਰ ਬਾਕਸ ਹੈ ਉਸ ਦੇ ਵਿੱਚੋਂ ਰਿਟਰੀਵ ਕੀਤਾ, ਕੱਢਿਆ ਗਿਆ। ਡੈੱਡ ਲੈਟਰ ਬਾਕਸ ਜਾਂ ਡੀਐਲਬੀ ਉਸ ਸੀਕ੍ਰੇਟ ਲੋਕੇਸ਼ਨ ਨੂੰ ਕਿਹਾ ਜਾਂਦਾ ਹੈ, ਉਸ ਜਗ੍ਹਾ ਨੂੰ ਕਿਹਾ ਜਾਂਦਾ ਹੈ ਜਿੱਥੇ ਕੋਈ ਵੀ ਸਮਾਨ ਜਾਂ ਜਾਣਕਾਰੀ ਦੋ ਬੰਦੇ ਆਪਸ ਦੇ ਵਿੱਚ ਸਾਂਝੀ ਕਰਦੇ ਨੇ, ਲੇਕਿਨ ਆਪਸ ਦੇ ਵਿੱਚ ਉਹ ਮਿਲਦੇ ਨਹੀਂ, ਕੰਟੈਕਟ ਦੇ ਵਿੱਚ ਨਹੀਂ ਆਉਂਦੇ। ਬਿਨਾਂ ਮਿਲੇ ਗਏ ਇੱਕ ਪਹਿਲਾਂ ਤੋਂ ਹੀ ਮਿੱਥੀ ਹੋਈ ਜਗ੍ਹਾ ਜਿੱਥੇ ਉਹ ਸਮਾਨ ਰੱਖ ਦਿੱਤਾ ਜਾਂਦਾ ਹੈ ਤੇ ਦੂਸਰਾ ਬੰਦਾ ਆ ਕੇ ਉੱਥੋਂ ਚੱਕ ਕੇ ਲੈ ਜਾਂਦਾ ਹੈ, ਉਸ ਨੂੰ ਇਹ ਡੈੱਡ ਲੈਟਰ ਬਾਕਸ ਜਾਂ ਡੀਐਲਬੀ ਕਿਹਾ ਜਾਂਦਾ ਹੈ। ਅਸਿਸਟੈਂਟ ਆਈਜੀ ਪੁਲਿਸ ਦੇ ਜਿਹੜੇ ਨਵਜੋਤ ਸਿੰਘ ਮਾਹਲ, ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇੱਕ ਖੁਫੀਆ ਆਪਰੇਸ਼ਨ ਦੇ ਦੌਰਾਨ ਪੁਲਿਸ ਨੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਰੇਲਵੇ ਕ੍ਰਾਸਿੰਗ ਦੇ ਉੱਪਰ ਨਾਕਾ ਲਾਇਆ ਹੋਇਆ ਸੀ ਤੇ ਜਦੋਂ ਮੁਲਜ਼ਮ ਮੋਟਰਸਾਈਕਲ ਤੇ ਉੱਥੋਂ ਨਵਾਂ ਸ਼ਹਿਰ ਦੇ ਬੱਸ ਅੱਡੇ ਵੱਲ ਜਾ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਂਚ ਜਾਰੀ ਹੈ ਇਹ ਪਤਾ ਕਰਨ ਲਈ ਕਿ ਇਹਨਾਂ ਦੇ ਨਾਲ ਹੋਰ ਕੌਣ-ਕੌਣ ਸ਼ਾਮਿਲ ਹੈ ਜਾਂ ਇਹਨਾਂ ਦੇ ਟੱਚ ਦੇ ਵਿੱਚ, ਇਹਨਾਂ ਦੇ ਸੰਪਰਕ ਦੇ ਵਿੱਚ ਕੌਣ-ਕੌਣ ਹੈ, ਇਹਨਾਂ ਦੇ ਸਾਥੀ ਕੌਣ ਨੇ। ਉਹ ਬੈਕਵਰਡ ਤੇ ਫਾਰਵਰਡ ਮੂਵਮੈਂਟ ਜਿਹੜੀ ਹੈ ਇਹਨਾਂ ਦੀ ਸਾਰੀ ਡਿਟੈਕਟ ਕੀਤੀ ਜਾਏਗੀ ਤੇ ਹੋਰ ਜਿਹੜੇ ਲੋਕ ਇਹਨਾਂ ਦੇ ਨਾਲ ਸੰਬੰਧਿਤ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਏਗੀ। ਇਸ ਤੋਂ ਇਲਾਵਾ ਚਾਰ ਦਸੰਬਰ ਨੂੰ ਮਜੀਠੀਆ ਥਾਣੇ ਦੇ ਵਿੱਚ ਵੀ ਇੱਕ ਜ਼ਬਰਦਸਤ ਧਮਾਕਾ ਹੋਇਆ ਸੀ, ਜਿਸ ਵਿੱਚ ਥਾਣੇ ਦੀਆਂ ਬਾਰੀਆਂ ਦੇ ਸ਼ੀਸ਼ੇ ਉੱਡ ਗਏ ਸਨ। ਕਾਫੀ ਲੋਕਾਂ ਵੱਲੋਂ ਕਿਹਾ ਗਿਆ ਕਿ ਇਹ ਗਰਨੇਡ ਅਟੈਕ ਹੈ। ਇੱਥੋਂ ਤੱਕ ਬਿਕਰਮ ਸਿੰਘ ਮਜੀਠੀਆ ਨੇ ਵੀ ਇਸ ਨੂੰ ਹਮਲੇ ਦੀ ਦਾ ਹੀ ਰੂਪ ਦਿੱਤਾ ਕਿ ਹਮਲਾ ਹੋਇਆ ਹੈ ਪੁਲਿਸ ਸਟੇਸ਼ਨ ਤੇ, ਲੇਕਿਨ ਪੰਜਾਬ ਪੁਲਿਸ ਵੱਲੋਂ ਇਹ ਸਾਰੇ ਬਿਆਨਾਂ ਦਾ ਖੰਡਨ ਕੀਤਾ ਗਿਆ। ਉਹਨਾਂ ਵੱਲੋਂ ਇਹ ਜ਼ੋਰ ਦੇ ਕੇ ਕਿਹਾ ਗਿਆ ਕਿ ਕੋਈ ਹਮਲਾ ਨਹੀਂ ਹੋਇਆ ਹੈ, ਕੋਈ ਗਰਨੇਡ ਧਮਾਕਾ ਨਹੀਂ ਹੋਇਆ ਹੈ। ਸਾਡਾ ਇੱਕ ਮੁਲਾਜ਼ਮ ਜਿਹੜਾ ਸੀ ਉਹ ਮੋਟਰਸਾਈਕਲ ਦੇ ਵਿੱਚ ਹਵਾ ਭਰ ਰਿਹਾ ਸੀ ਤੇ ਉਹਦਾ ਟਾਇਰ ਫਟ ਗਿਆ। ਉਸ ਟਾਇਰ ਫਟਣ ਦੇ ਨਾਲ ਜੋ ਧਮਾਕਾ ਹੋਇਆ ਹੈ, ਉਹੀ ਸੱਚਾਈ ਹੈ, ਕੋਈ ਹੋਰ ਗਰਨੇਡ ਬਲਾਸਟ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਹਮਲਾ ਨਹੀਂ ਹੋਇਆ। ਲੇਕਿਨ ਬਾਅਦ ਵਿੱਚ ਇਸ ਧਮਾਕੇ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਵੀ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਕਰਕੇ ਹੈਪੀ ਪਸੀਆ ਵੱਲੋਂ ਲਈ ਗਈ ਤੇ ਉਸਨੇ ਕਿਹਾ, ਅਸੀਂ ਇਹ ਧਮਾਕਾ ਕਰਾਇਆ ਹੈ। ਇਸ ਤੋਂ ਪਹਿਲਾਂ ਸੰਨ ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਸੀ। ਰਾਕਟ ਲਾਂਚਰ ਨਾਲ ਪੁਲਿਸ ਹੈੱਡਕੁਆਟਰ ਤੇ ਹਮਲਾ ਹੋਇਆ ਸੀ। ਤਰਨਤਾਰਨ ਤੇ ਆਸ-ਪਾਸ ਇੱਕ ਦੋ ਜਗ੍ਹਾ ਦੇ ਉੱਤੇ ਪੁਲਿਸ ਥਾਣੇ ਤੇ ਵੀ ਇਸੇ ਤਰ੍ਹਾਂ ਦੇ ਬਲਾਸਟ ਹੋਏ ਸੀ। ਉਸ ਤੋਂ ਬਾਅਦ ਇਹ ਸਾਰੀਆਂ ਗਤੀਵਿਧੀਆਂ ਰੁਕ ਗਈਆਂ ਸੀ ਤੇ ਹੁਣ ਅਚਾਨਕ ਫੇਰ ਪੁਲਿਸ ਥਾਣਿਆਂ ਦੇ ਉੱਤੇ ਇਹ ਗਰਨੇਡ ਸਿੱਟੇ ਜਾਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਇਸ ਦੇ ਨਾਲ ਨਾਲ ਹੀ ਗੈਂਗਸਟਰਾਂ ਵੱਲੋਂ ਵੀ ਮਾਨਸਾ ਦੇ ਵਿੱਚ ਕਿਸੇ ਪੈਟਰੋਲ ਪੰਪ ਤੇ ਗਰਨੇਡ ਸੁੱਟਿਆ ਗਿਆ ਤੇ ਉੱਥੇ ਧਮਾਕਾ ਕੀਤਾ ਗਿਆ, ਡਰਾਉਣ ਵਾਸਤੇ, ਫਿਰੌਤੀ ਲੈਣ ਵਾਸਤੇ। ਹੁਣ ਗੁੜਗਾਵਾਂ ਤੇ ਚੰਡੀਗੜ੍ਹ ਦੇ ਵਿੱਚ ਵੀ ਪੱਬਾਂ ਦੇ ਬਾਹਰ ਲੋ ਇੰਟੈਂਸਿਟੀ ਬਲਾਸਟ ਕੀਤੇ ਜਾਣ ਦਾ ਜਿਹੜਾ ਸਮਾਚਾਰ ਹੈ, ਉਹ ਸਾਹਮਣੇ ਆਇਆ ਹੈ ਕਿ ਉਹ ਵੀ ਗੈਂਗਸਟਰਾਂ ਵੱਲੋਂ ਹੀ ਕੀਤਾ ਗਿਆ ਹੈ ਤਾਂ ਕਿ ਪੱਬਾਂ ਦੇ ਜਿਹੜੇ ਮਾਲਕ ਨੇ ਉਹਨਾਂ ਤੋਂ ਫਿਰੌਤੀ ਵਸੂਲ ਕੀਤੀ ਜਾ ਸਕੇ। ਜਿਹੜੇ ਜਿਨ੍ਹਾਂ ਨੂੰ ਪੁਲਿਸ ਅੱਤਵਾਦੀ ਕਹਿੰਦੀ ਹੈ, ਉਹਨਾਂ ਦੇ ਜੇ ਪ੍ਰੋਫਾਈਲ ਦੇਖੀਏ, ਉਹ ਵੀ ਗੈਂਗਸਟਰਾਂ ਦੇ ਨਾਲ ਮਿਲੇ ਹੋਏ ਨੇ। ਗੈਂਗਸਟਰ ਅਰਸ਼ ਡੱਲਾ ਨੂੰ ਵੀ ਅੱਤਵਾਦੀ ਘੋਸ਼ਿਤ ਕਰ ਦਿੱਤਾ ਗਿਆ ਹੈ। ਸੋ ਉਹ ਲਾਈਨਾਂ ਜਿਹੜੀਆਂ ਨੇ, ਉਹ ਮਿਟਦੀਆਂ ਜਾ ਰਹੀਆਂ ਨੇ ਕਿ ਟੈਰਰਿਸਟ ਕੌਣ ਹੈ ਤੇ ਗੈਂਗਸਟਰ ਕੌਣ ਹੈ। ਜਿਹੜੇ ਵਾਕਿਏ ਹੋ ਰਹੇ ਨੇ, ਉਹਨਾਂ ਦੇ ਵਿੱਚ ਵੀ ਗਰਨੇਡ ਸੁੱਟਿਆ ਜਾਣਾ ਗੈਂਗਸਟਰਾਂ ਵੱਲੋਂ ਵੀ ਤੇ ਇਹਨਾਂ ਸੋ ਕਾਲਡ ਅੱਤਵਾਦੀਆਂ ਵੱਲੋਂ ਵੀ, ਉਹ ਵੀ ਇੱਕ ਸਿਮਿਲੈਰਿਟੀ, ਇੱਕ ਉਹਨਾਂ ਦੇ ਵਿੱਚ ਸਮਾਨਤਾ ਦੇਖੀ ਜਾ ਰਹੀ ਹੈ। ਇਹਦੇ ਨਾਲ ਨਾਲ ਹੀ ਸੁਖਬੀਰ ਬਾਦਲ ਤੇ ਹਮਲਾ ਕਰਨ ਤੋਂ ਬਾਅਦ ਨਰਾਇਣ ਸਿੰਘ ਚੌੜਾ ਦਾ ਖਾਲਿਸਤਾਨੀ ਸਮਰਥਕ ਹੋਣਾ ਜਾਂ ਪੁਰਾਣੇ ਉਸ ਲੋਕਾਂ ਦਾ ਜਿਨ੍ਹਾਂ ਨੇ ਉਹ ਪਹਿਲਾ ਦੌਰ ਦੀ ਲੜਾਈ ਦੇਖੀ ਹੈ, ਉਹਦੇ ਵਿੱਚ ਸ਼ਾਮਿਲ ਸੀ, ਬਾਅਦ ਵਿੱਚ ਬਰੀ ਹੋ ਕੇ ਮਾਮਲਿਆਂ ਤੋਂ ਜਾਂ ਉਹ ਆਪਣੀ ਜ਼ਿੰਦਗੀ ਕਿਸੇ ਹੋਰ ਤਰੀਕੇ ਨਾਲ ਬਸਰ ਕਰ ਰਹੇ ਸੀ, ਲੇਕਿਨ ਉਹਨਾਂ ਦੇ ਦਿਮਾਗ ਦੇ ਵਿੱਚ ਹਜੇ ਵੀ ਉਹੀ ਲੜਾਈ, ਉਹੀ ਧਾਰਾ, ਉਸ ਉਹੀ ਖਿਆਲਾਤ ਜਿਹੜੇ ਸੀ ਉਹ ਹਜੇ ਵੀ ਪਣਪ ਰਹੇ ਸੀ। ਉਹ ਇੱਕ ਧਾਰਾ ਵੀ ਹੈ ਜੋ ਕਿ ਪ੍ਰੋਮੀਨੈਂਸ ਦੇ ਵਿੱਚ ਆਈ ਹੈ, ਦੁਬਾਰਾ ਸਾਹਮਣੇ ਆਈ ਹੈ। ਥੋੜ੍ਹੇ ਥੋੜ੍ਹੇ ਸਮੇਂ ਦੇ ਵਕਫੇ ਵੱਲੋਂ ਉਹ ਧਾਰਾ ਉੱਠਦੀ ਰਹਿੰਦੀ ਹੈ। ਉਸ ਨੂੰ ਕਦੇ ਪੰਥਕ ਧਿਰ ਦਾ ਨਾਮ ਦਿੱਤਾ ਜਾਂਦਾ ਹੈ, ਕਦੇ ਉਸ ਨੂੰ ਹਾਰਡ ਲਾਈਨਰਸ ਕਿਹਾ ਜਾਂਦਾ ਹੈ, ਲੇਕਿਨ ਉਹ ਸਾਡੇ ਸਮਾਜ ਦੇ ਵਿੱਚ ਵਿੱਚ ਹੈ, ਚੱਲ ਰਹੀ ਹੈ। ਉਹ ਪੂਰੀ ਤਰੀਕੇ ਨਾਲ ਉਹ ਸੋਚ ਜਿਹੜੀ ਹੈ, ਉਹ ਧਾਰਾ, ਉਹ ਲਹਿਰ, ਉਹ ਖਤਮ ਨਹੀਂ ਹੋਈ ਸੀ। ਉਹ ਵੀ ਹਜੇ ਮੌਜੂਦ ਹੈ, ਮੌਜੂਦ ਹੈ। ਉਹਦੇ ਕਈ ਸਮਰਥਕ ਹਜੇ ਵੀ ਦੇਖੇ ਜਾ ਰਹੇ ਨੇ। ਉਸ ਦਾ ਕਾਰਨ ਵੀ ਸ਼ਾਇਦ ਇਹ ਕਿਹਾ ਜਾ ਸਕਦਾ ਹੈ ਕਿ ਜਦੋਂ ਪਹਿਲੀ ਵਾਰ ਇਹ ਲੜਾਈ ਲੜੀ ਗਈ ਜਾਂ ਇਹ ਦੌਰ ਚੱਲਿਆ, ਉਦੋਂ ਉਸ ਨੂੰ ਜਦੋਂ ਖਾਤਮਾ ਕੀਤਾ ਗਿਆ ਉਸ ਦੌਰ ਦਾ, ਉਹਦੇ ਵਿੱਚ ਬਹੁਤ ਸਵਾਲ ਜਿਹੜੇ ਨੇ ਉਹ ਅਣਸੁਲਝੇ ਹੀ ਛੱਡ ਦਿੱਤੇ ਗਏ, ਉਹਨਾਂ ਨੂੰ ਸੁਲਝਾਇਆ ਨਹੀਂ ਗਿਆ, ਉਹਨਾਂ ਦੇ ਉੱਤਰ ਲੋਕਾਂ ਦੇ ਸਾਹਮਣੇ ਨਹੀਂ ਰੱਖੇ ਗਏ। ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਗਿਣਤੀ ਦੇ ਵਿੱਚ ਲੋਕਾਂ ਦੀ ਮੌਤ ਹੋਈ, ਨਿਰਦੋਸ਼ ਲੋਕ ਮਾਰੇ ਗਏ।
ਉਹਦੇ ਲਈ ਜ਼ਿੰਮੇਵਾਰ ਕੌਣ ਸੀ, ਉਹਦੇ ਪਿੱਛੇ ਸਾਜ਼ਿਸ਼ਾਂ ਕੀ ਸੀ, ਸਿਆਸਤਦਾਨਾਂ ਨੇ ਕੀ ਕੀ ਸਾਜ਼ਿਸ਼ਾਂ ਘੜੀਆਂ, ਉਹ ਵੀ ਪੂਰੇ ਤਰੀਕੇ ਨਾਲ ਕਦੇ ਵੀ ਲੋਕਾਂ ਦੇ ਸਾਹਮਣੇ ਉਸ ਨੂੰ ਲਿਆਂਦਾ ਨਹੀਂ ਗਿਆ। ਲੇਕਿਨ ਹੁਣ ਜੋ ਲੋਕ, ਜੋ ਨੌਜਵਾਨ ਇਸ ਧਾਰਾ ਦੇ ਸਮਰਥਕ ਆਪਣੇ ਆਪ ਨੂੰ ਦੱਸਦੇ ਨੇ, ਉਹਨਾਂ ਨੇ ਨਾ ਤਾਂ ਉਹ ਦੌਰ ਦੇਖਿਆ, ਨਾ ਉਹਦੀ ਹਿਸਟਰੀ ਤੋਂ ਵਾਕਿਫ ਸੀ। ਉਹਨਾਂ ਦੀ ਜਿਹੜੀ ਪ੍ਰੋਫਾਈਲ ਹੈ, ਉਹਨਾਂ ਦੀ ਰਹਿਣੀ ਬਹਿਣੀ ਹੈ, ਉਹਨਾਂ ਦੀ ਜੋ ਦਿੱਖ ਹੈ, ਉਹ ਵੀ ਉਸ ਸੋਚ ਦੇ ਨਾਲ ਬਿਲਕੁਲ ਵੀ ਮੇਲ ਨਹੀਂ ਖਾਂਦੀ ਹੈ। ਬਿਲਕੁਲ ਹੀ ਆਪੋਜ਼ਿਟ ਇੱਕ ਦੂਜੇ ਤੋਂ ਉਹ ਧਾਰਾਵਾਂ ਨੇ, ਉਹ ਉਹਨਾਂ ਦੀ ਸੋਚ ਹੈ। ਲੇਕਿਨ ਜਿਸ ਨਾਮ ਦੇ ਉੱਪਰ ਇਹ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ, ਉਸ ਨਾਮ ਨੂੰ ਖਾਲਿਸਤਾਨ ਹਜੇ ਵੀ ਦੱਸਿਆ ਜਾ ਰਿਹਾ ਹੈ। ਲੇਕਿਨ ਇਸ ਸਾਰੇ ਮਸਲੇ ਦੀ ਤਰਾਸਦੀ ਇੱਕ ਸਭ ਤੋਂ ਵੱਡੀ ਹੋਰ ਵੀ ਹੈ ਕਿ ਜਿਹੜੇ ਆਪਣੇ ਆਪ ਨੂੰ ਇਸ ਖਾਲਿਸਤਾਨ ਦੀ ਲੜਾਈ ਦਾ ਸਭ ਤੋਂ ਵੱਡਾ ਸਿਪਾਹੀ ਦੱਸਦੇ ਨੇ, ਸਿਮਰਨਜੀਤ ਸਿੰਘ ਮਾਨ ਜਾਂ ਹੋਰ ਵੀ ਜਿਹੜੇ ਲੀਡਰ ਨੇ, ਉਹਨਾਂ ਤੋਂ ਇਹਦੀ ਰੂਪਰੇਖਾ ਕੀ ਹੋਏਗੀ, ਕਿੱਥੇ ਬਣੇਗਾ, ਕਿਵੇਂ ਬਣੇਗਾ, ਜਦੋਂ ਸਵਾਲ ਪੁੱਛ ਲਓ ਤਾਂ ਉਹਨਾਂ ਕੋਲ ਕੋਈ ਵੀ ਜਵਾਬ ਨਹੀਂ ਹਨ। ਇੱਥੋਂ ਤੱਕ ਇੱਕ ਪੱਤਰਕਾਰ ਨੇ ਥੋੜ੍ਹੀ ਦੇਰ ਪਹਿਲਾਂ ਸਿਮਰਨਜੀਤ ਸਿੰਘ ਮਾਨ ਤੋਂ ਪੁੱਛਿਆ ਕਿ ਜੇ ਤੁਸੀਂ ਦੇਸ਼ ਬਣਾ ਵੀ ਲਿਆ ਆਪਣਾ ਇੱਕ ਵੱਖਰਾ, ਤੁਹਾਡੇ ਕੋਲ ਰਿਸੋਰਸਿਸ ਕੋਈ ਹੈ ਨਹੀਂਗੇ, ਪੈਸਾ ਕਿੱਥੋਂ ਆਊਗਾ, ਤੁਸੀਂ ਦੇਸ਼ ਚਲਾਓਗੇ ਕਿਵੇਂ? ਤਾਂ ਉਹਨਾਂ ਦਾ ਜਵਾਬ ਸੀ I am F ਤੋਂ ਲੋਨ ਲੈ ਲਵਾਂਗੇ। ਜਿਹੜੀ ਸੋਚ ਦੀ ਦਿਵਾਲੀਆਪਨ ਹੈ, ਉਹ ਇੱਥੋਂ ਝਲਕਦਾ ਹੈ ਕਿ ਤੁਸੀਂ ਨਾ ਤਾਂ ਉਹਦਾ ਕੋਈ ਖਿੱਤਾ ਬਣਾਇਆ ਹੈ, ਨਾ ਉਹਦਾ ਕੋਈ ਨਕਸ਼ਾ ਤੁਹਾਡੇ ਦਿਮਾਗ ਵਿੱਚ ਹੈ। ਤੁਸੀਂ ਉਸ ਮਹਾਰਾਜਾ ਰਣਜੀਤ ਸਿੰਘ ਦੇ ਪੰਜਾਬ ਨੂੰ ਖਾਲਿਸਤਾਨ ਸਮਝ ਰਹੇ ਹੋ, ਤਾਂ ਉਹ ਪਾਕਿਸਤਾਨ, ਕਸ਼ਮੀਰ ਕਿੱਥੇ ਕਿੱਥੇ ਤੱਕ ਫੈਲਿਆ ਹੋਇਆ ਸੀ, ਕੀ ਅੱਜ ਉਹਨੂੰ ਵਾਪਸ ਲੈ ਲਓਗੇ? ਕੀ ਤੁਸੀਂ ਵੰਡ ਤੋਂ ਪਹਿਲਾਂ ਦੇ ਪੰਜਾਬ ਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਵੀ ਹਰਿਆਣਾ, ਸ਼ਿਮਲਾ, ਪਾਕਿਸਤਾਨ ਦਾ ਪੰਜਾਬ ਕਿੰਨੇ ਹਿੱਸੇ ਸੀ, ਕਿੰਨੇ ਖਿੱਤੇ ਸੀ, ਕੀ ਤੁਸੀਂ ਉਹਨਾਂ ਨੂੰ ਖੋਹ ਲਓਗੇ ਤੇ ਉਹਦੇ ਉੱਪਰ ਇੱਕ ਨਵਾਂ ਦੇਸ਼ ਨਿਰਮਾਣ ਕਰਨ ਦੀ ਸੋਚ ਰਹੇ ਹੋ? ਜੇ ਇਹ ਕਰ ਵੀ ਲਓਗੇ ਤਾਂ ਉੱਥੇ ਸਿੱਖ ਧਰਮ ਕਦੇ ਵੀ ਬਹੁਗਿਣਤੀ ਦੇ ਵਿੱਚ ਸੀ ਨਹੀਂ, ਹੁਣ ਵੀ ਨਹੀਂ ਹੈ। ਫਿਰ ਉਹ ਜਿਹੜੀ ਬਾਕੀ ਪੋਪੂਲੇਸ਼ਨ ਹੈ, ਜਿਹੜੀ ਵਸੋਂ ਹੈ, ਕੀ ਉਹਨੂੰ ਬਾਹਰ ਕੱਢ ਦੋਗੇ ਜਾਂ ਕੀ ਉਹ ਇਸ ਵੱਖਰੇ ਦੇਸ਼ ਦੇ ਲਈ ਸਹਿਮਤ ਹੋ ਜਾਏਗੀ, ਤੁਹਾਡੀ ਸੋਚ ਦੇ ਨਾਲ ਮਿਲ ਜਾਏਗੀ? ਕਿਸੇ ਨੇ ਵੀ ਇਹਨਾਂ ਗੱਲਾਂ ਦੇ, ਇਹਨਾਂ ਸਵਾਲਾਂ ਦੇ ਜਵਾਬ ਦੇਣ ਬਾਰੇ ਨਹੀਂ ਸੋਚਿਆ ਹੈ। ਬਸ ਇਸ ਨਾਮ ਦੇ ਉੱਤੇ ਕਿ ਹਾਂਜੀ ਅਸੀਂ ਇਹ ਲੜਾਈ ਲੜਨੀ ਚਾਹੁੰਦੇ ਹਾਂ, ਅਸੀਂ ਇਹ ਪੰਜਾਬ ਦੀ ਲੜਾਈ ਲੜ ਰਹੇ ਹਾਂ, ਇਹ ਕਹਿ ਕੇ ਕੁਛ ਅਜਿਹੀਆਂ ਵਾਰਦਾਤਾਂ ਕਰ ਦੇਣੀਆਂ, ਥਾਣੇਆਂ ਤੇ ਹਮਲਾ ਕਰ ਦੇਣਾ, ਗੋਲੀਆਂ ਚਲਾ ਦੇਣੀਆਂ, ਗਰਨੇਡ ਸਿੱਟ ਦੇਣੇ, ਕੀ ਇਸ ਨੂੰ ਲੜਾਈ ਕਿਹਾ ਜਾ ਸਕਦਾ ਹੈ ਜਾਂ ਸਿਰਫ ਇਹ ਦਹਿਸ਼ਤਵਾਦ ਹੈ, ਇਹ ਟੈਰਰਿਸਟ ਐਕਟੀਵਿਟੀ ਹੈ ਜਾਂ ਇਹ ਗੁੰਡਾਗਰਦੀ ਹੈ ਜਿਸ ਨੂੰ ਕਿ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇਹ ਸਾਰਿਆਂ ਦੇ ਪਿੱਛੇ ਕੀ ਸਿਆਸਤ ਹੈ? ਜਿਹੜੀ ਸਿਆਸਤ ਹੁਣ ਇਹ ਸਭ ਕੁਝ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਸ ਮੁੱਦਿਆਂ ਨੂੰ ਦੁਬਾਰਾ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕੀ ਉਹਨਾਂ ਨੇ ਪਿਛਲੀਆਂ ਘਟਨਾਵਾਂ ਤੋਂ ਕੁਝ ਵੀ ਨਹੀਂ ਸਿੱਖਿਆ? ਜਿਨ੍ਹਾਂ ਦੇ ਉੱਪਰ ਬੀਤੀ ਹੈ, ਜਿਨ੍ਹਾਂ ਦੇ ਉੱਪਰ ਉਹ ਗੁਜ਼ਰੀ ਹੈ, ਉਹ ਸਮਾਂ ਜਿਨ੍ਹਾਂ ਨੇ ਦੇਖਿਆ ਹੈ ਉਹੀ ਜਾਣਦੇ ਨੇ ਕਿ ਉਸ ਸੰਤਾਪ ਨੂੰ ਕਿਵੇਂ ਹੰਢਾਇਆ ਗਿਆ ਸੀ, ਉਹਦੇ ਨੁਕਸਾਨ ਕੀ ਹੋਏ ਸੀ, ਕੀ ਨਮੋਸ਼ੀ ਝੱਲਣੀ ਪਈ ਸੀ ਲੋਕਾਂ ਨੂੰ ਉਸ ਦੌਰ ਦੇ ਦੌਰਾਨ।
ਸਿਰਫ ਉਹੀ ਜਾਣਦੇ ਨੇ। ਸਿਆਸਤਦਾਨ ਕਦੇ ਵੀ ਆਪਣੀਆਂ ਭੁੱਲਾਂ ਤੋਂ, ਆਪਣੀਆਂ ਗਲਤੀਆਂ ਤੋਂ ਕੁਝ ਸਿੱਖ ਨਹੀਂ ਰਹੇ। ਉਹ ਉਹੀ ਗਲਤੀਆਂ ਨੂੰ ਦੁਬਾਰਾ ਰਿਪੀਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਉਸ ਤੋਂ ਕੁਛ ਨਾ ਕੁਛ ਉਹ ਜਿੱਤ ਸਕਣ, ਕੁਛ ਗੇਨ ਪ੍ਰਾਪਤ ਕਰ ਸਕਣ, ਕੋਈ ਪਾਵਰ, ਕੋਈ ਸੱਤਾ ਉਹਨਾਂ ਦੇ ਹੱਥ ਆ ਜਾਵੇ। ਇਸੇ ਮਕਸਦ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡਦੇ ਨੇ। ਹਾਈ ਟਾਈਮ ਹੈ ਕਿ ਲੋਕਾਂ ਨੂੰ ਇਸ ਚੀਜ਼ ਦੀ ਸਮਝ ਆ ਜਾਵੇ ਤੇ ਆਮ ਲੋਕ ਜਿਹੜੇ ਬਹਿਕ ਜਾਂਦੇ ਨੇ ਇਹਨਾਂ ਦੀਆਂ ਗੱਲਾਂ ਦੇ ਵਿੱਚ, ਉਹ ਬਹਿਕਣ ਨਾ, ਉਹ ਆਪਣੀ ਜ਼ਿੰਦਗੀ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਤੇ ਜੇ ਕੋਈ ਅਜਿਹੀਆਂ ਸੋਚ ਨੂੰ ਸਾਹਮਣੇ ਵੀ ਲੈ ਕੇ ਆਉਂਦਾ ਹੈ, ਉਸ ਤੋਂ ਸਵਾਲ ਜ਼ਰੂਰ ਕਰਨ ਕਿ ਉਹਨਾਂ ਦੀ ਗੇਮ ਪਲਾਨ ਕੀ ਹੈ, ਉਹਨਾਂ ਨੇ ਸੋਚਿਆ ਕੀ ਹੈ, ਕੀ ਕਰਨਗੇ ਜੇ ਉਹ ਮਿਲ ਜਾਂਦਾ ਹੈ ਉਹਨਾਂ ਨੂੰ, ਜਾਂ ਕਿੱਥੇ ਉਹ ਦੇਸ਼ ਬਣਾਉਣਾ ਚਾਹੁੰਦੇ ਨੇ, ਕਿਹੋ ਜਿਹਾ ਖਿੱਤਾ ਹੋਏਗਾ। ਉਸ ਗੱਲ ਦੇ ਜਦੋਂ ਤੁਸੀਂ ਜਵਾਬ ਮੰਗੋਗੇ ਤਾਂ ਸ਼ਾਇਦ ਕਿਸੇ ਕੋਲ ਵੀ ਉਹ ਜਵਾਬ ਨਾ ਹੋਣ, ਕਿਉਂਕਿ ਕਿਸੇ ਨੇ ਵੀ ਇੰਨੀ ਦੂਰ ਤੱਕ ਇਹ ਸੋਚਿਆ ਨਹੀਂ ਹੈ, ਨਾ ਹੀ ਇਹ ਮੁੱਦਾ ਇੰਨੀ ਵਾਈਡ ਸਪਰੈਡ ਲਈ ਲੋਕਾਂ ਦੇ ਵਿੱਚ ਸ਼ਮੂਲੀਅਤ ਰੱਖਦਾ ਹੈ ਜਾਂ ਲੋਕ ਬਹੁਤ ਜ਼ਿਆਦਾ ਲੋਕਪ੍ਰਿਯਤਾ ਦੇ ਨਾਲ ਇਸ ਮੁੱਦੇ ਨੂੰ ਚਾਹੁੰਦੇ ਨੇ, ਇਹੋ ਜਿਹਾ ਨਹੀਂ ਹੈ। ਲੇਕਿਨ ਸਿਆਸਤ ਦੇ ਨਾਲ ਬਾਰ-ਬਾਰ ਇਸ ਮੁੱਦੇ ਨੂੰ ਜਿਉਂਦਾ ਰੱਖਿਆ ਜਾਂਦਾ ਹੈ ਤਾਂ ਕਿ ਲੋੜ ਪੈਣ ਤੇ ਇਸ ਦਾ ਨਜਾਇਜ਼ ਫਾਇਦਾ ਉਠਾਇਆ ਜਾ ਸਕੇ। ਉਮੀਦ ਕਰਦੇ ਹਾਂ ਤੁਸੀਂ ਆਪਣੇ ਜ਼ਿਹਨ ਦੇ ਵਿੱਚ ਜ਼ਰੂਰ ਝਾਤ ਮਾਰੋਗੇ ਤੇ ਇਹਨਾਂ ਮੁੱਦਿਆਂ ਤੇ ਸੋਚ ਸਮਝ ਕੇ ਹੀ ਆਪਣੇ ਵਿਚਾਰ ਅੱਗੇ ਰੱਖੋਗੇ ਜਾਂ ਇਹਨਾਂ ਨੂੰ ਹਵਾ ਦਓਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।